भैया और दी, हम आपसे मिलना चाहते हैं, आप जहाँ से भी रहते हो आपका एड्रेस भेज दो प्लीज़।
एड्रेस भेज देता हूँ, मोगा पीबी उनतीस।
राइट लेफ्ट गली।
ਰਾਈਟ ਲੈਫਟ ਗਲੀ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਹੋਣਗੇ।
ਹਮ ਤੇ ਆਪਾਂ ਕੀ ਬਣ ਗਏ?
ਚਾਚਾ ਜੀ ਤੁਮ ਚਾਚੀ ਜੀ।
ਚਾਚਾ ਜੀ ਤੇ ਮੈਂ ਹਮ
ਤੇ ਬਾਕੀ
ਨਾ ਤੇਰੇ ਦਿਮਾਗ 'ਚ ਤੂੜੀ ਭਰੀ ਵੀ ਆ? ਜੇ ਉਹ ਚਾਚਾ ਬਣਿਆ ਤਾਂ ਤੂੰ ਵੀ ਚਾਚੀ ਬਣੇਗੀ, ਹੁਣ ਮਾਮੀ ਤਾਂ ਬਣ ਹੀ ਜਾਏਂਗੀ ਤੂੰ।
ਹਾਂਜੀ, ਨੈਕਸਟ ਹੈਗਾ, ਤੁਸੀਂ ਦੋਵੇਂ ਸਭ ਤੋਂ ਪਹਿਲਾਂ ਕਿੱਥੇ ਮਿਲੇ ਸੀ? ਕਿੱਥੇ ਮਿਲੇ ਸੀ?
ਕਿਤੇ ਵੀ ਨਹੀਂ,
ਕਿੱਥੇ ਮਿਲੇ ਸੀ ਆਪਾਂ?
ਕਿਤੇ ਵੀ ਨਹੀਂ।
ਸ਼ਾਇਦ ਗਾਇਜ਼ ਭੁੱਲ ਚੁੱਕੇ, ਤੁਹਾਨੂੰ ਪਤਾ ਹੈ ਨਾ, ਤਾਂ ਮੈਨੂੰ ਤਾਂ ਯਾਦ ਆ ਆਪਾਂ ਕਿੱਥੇ ਮਿਲੇ ਸੀ। ਸੋ ਗਾਇਜ਼ ਆਪਾਂ ਫਸਟ
ਨਾ ਜਦੋਂ ਤੈਨੂੰ ਪਤਾ ਵੀ ਉਹ ਭੁੱਲ ਚੁੱਕਿਆ ਵਾ ਕਿੱਥੇ ਮਿਲੇ ਸੀ ਪਹਿਲੀ ਵਾਰ, ਕਿੱਥੇ ਨਹੀਂ ਮਿਲੇ ਸੀਗੇ, ਫਿਰ ਕਿਉਂ ਵਾਰ-ਵਾਰ ਉਹ ਤੋਂ ਪੁੱਛੀ ਜਾਂਦੀ ਆ? ਜੇ ਤੈਨੂੰ ਪਤਾ ਤਾਂ ਤੂੰ ਦੱਸ ਦੇ ਵੀ ਹਾਂ ਅਸੀਂ ਇੱਥੇ ਮਿਲੇ ਸੀਗੇ।
ਕਿੱਥੇ ਰਹਿੰਦੇ ਹੋ? ਮੈਂ ਤੈਨੂੰ ਮਿਲਣਾ ਹੈ, ਪਲੀਜ਼ ਦੱਸਿਓ ਜ਼ਰੂਰ।
ਅਸੀਂ ਰਹਿੰਦੇ ਹਾਂ, ਕਿੱਥੇ ਰਹਿੰਦੇ ਹਾਂ?
ਮੋਗੇ।
ਹਾਂਜੀ।
ਮੋਗੇ।
ਤੂੰ ਸੱਚੀ ਇਹੋ ਜਿਹੀ ਆ ਕਿ ਬਸ ਵਲੌਗਸ ਦੇ ਵਿੱਚ ਹੀ ਸ਼ੋਅ ਕਰਦੀ ਆ ਵੀ ਹਾਂ ਮੈਂ ਨਿਆਣ ਮੱਤ ਵਾਲੀ ਆ, ਮੈਨੂੰ ਕੁਛ ਅਤਾ ਪਤਾ ਨਹੀਂਗਾ? ਵੈਸੇ ਜੇ ਨਿਆਣ ਮੱਤ ਵਾਲੀ ਤਾਂ ਤੂੰ ਇੰਨੀ ਵੀ ਨਿਆਣ ਮੱਤ ਵਾਲੀ ਨਹੀਂ ਗੀ ਵੀ ਤੈਨੂੰ ਪਤਾ ਨਾ ਹੋਊਗਾ ਮੇਰਾ ਸਹੁਰਾ ਪਿੰਡ ਕਿਹੜਾ ਵਾ, ਮੈਂ ਕਿੱਥੇ ਰਹਿੰਦੀ ਆ, ਕਿੱਥੇ ਨਹੀਂ ਰਹਿੰਦੀ।
ਤੁਸੀਂ ਕੰਮ ਕੀ ਕਰਦੇ ਫ੍ਰੀ?
ਇਹ ਵਿਹਲੇ।
ਫ੍ਰੀ ਆਪ ਹੀ ਲਿਖਿਆ ਪਿਆ ਉਹਨਾਂ ਨੇ। ਕਹਿੰਦੇ ਤੁਸੀਂ ਕੰਮ ਕੀ ਕਰਦੇ ਫ੍ਰੀ?
ਵਿਹਲੇ।
ਫ੍ਰੀ, ਹਾਂਜੀ ਫ੍ਰੀ।
ਵਿਹਲੇ।
ਜਿਹਨੇ ਵੀ ਇਹ ਸਵਾਲ ਪੁੱਛਿਆ ਉਹਨੂੰ ਪਤਾ ਨਹੀਂ ਗਾ ਵੀ ਇਹ ਜਨਾਨੀ ਦਿਖਾਓ ਮਹਿਕਮਾ, ਜਨਾਨੀ ਦਿਖਾਉਂਦੇ ਆ ਤੇ ਪੈਸਾ ਕਮਾਉਂਦੇ ਆ। ਇਹ ਕੰਮ ਧੰਦਾ ਕਰ ਲੈਣਗੇ? ਨਾ ਜਮਾਂ ਹੀ ਨਹੀਂ, ਨਾ ਹੀ ਇਹਨਾਂ ਕੋਲੋਂ ਕੰਮ ਧੰਦਾ ਹੋਣਾ ਵਾ।
ਦੀ ਤੁਸੀਂ ਦੀਦੀ ਤੇ ਪ੍ਰੈਂਕ ਕਰੋ।
ਪਲੀਜ਼।
ਕੌਣ ਸੇ ਵਾਲਾ?
ਤੁਸੀਂ ਮੇਰੇ ਤੇ ਪ੍ਰੈਂਕ ਕਰੋ।
ਕੌਣ ਸੇ ਵਾਲਾ?
ਇਹ ਵੀ ਤੁਸੀਂ ਆਈਡੀਆ, ਅੱਜ ਅਸੀਂ ਇਹ ਸਟੋਰੀ ਅਪਲੋਡ ਕਰਾਂਗੇ, ਉਹਦੇ 'ਚ ਆਪਾਂ ਤੁਹਾਨੂੰ ਪੁੱਛਾਂਗੇ ਸਾਨੂੰ ਵਲੌਗਸ ਦੇ ਅਲੱਗ-ਅਲੱਗ ਆਈਡੀਆ ਦੱਸੋ, ਠੀਕ ਹੈ? ਤੇ ਹਨਾ ਇੱਦਾਂ ਇੱਕ ਕਿ ਸਾਨੂੰ ਆਈਡੀਆਜ਼ ਮਿਲ ਜੂਗੇ ਤੇ ਆਪਾਂ ਨੂੰ ਆਈਡੀਆ ਮਿਲ ਜੇਗਾ ਹਨਾ, ਨਾਲੇ ਕੀ ਵਲੌਗ ਬਣਾਉਣਾ ਹੈ, ਤੇ ਇੱਕ ਤੁਹਾਡੀ ਰਿਕੁਐਸਟ ਐਕਸੈਪਟ ਹੋ ਜਾਏਗੀ, ਠੀਕ ਹੈ?
ਮਿਲ ਜੂਗਾ। Yes boss.
ਉਹ ਅਗਲੇ ਨੇ ਤੁਹਾਨੂੰ ਪ੍ਰੈਂਕ ਵਲੌਗ ਬਣਾਉਣ ਨੂੰ ਕਿਹਾ, ਪ੍ਰੈਂਕ ਵੀਡੀਓ, ਕਲੈਕਸ਼ਨ ਵੀਡੀਓ ਬਣਾਉਣ ਨੂੰ ਨਹੀਂ ਕਿਹਾ ਗਾ ਤੁਹਾਨੂੰ ਵੀ ਆਪਦੀਆਂ ਕਲੈਕਸ਼ਨਸ ਦਿਖਾਓ।
ਪ੍ਰੈਂਕ ਵੀਡੀਓ ਹੁੰਦੀ ਆ ਵੀ ਅਗਲੇ ਨੂੰ ਪਤਾ ਨਾ ਲੱਗੇ ਵੀ ਆਪਾਂ ਉਹਦੇ ਨਾਲ ਪ੍ਰੈਂਕ ਕਰਨ ਲੱਗੇ ਆ। ਆਖੇ ਅਸੀਂ ਸਟੋਰੀ ਵਿੱਚ ਸਟੋਰੀ ਲਾਵਾਂਗੇ, ਉਹਦੇ ਵਿੱਚ ਤੁਸੀਂ ਸਾਨੂੰ ਦੱਸੋ ਵੀ ਕਿਹੜੇ ਟੌਪਿਕ ਤੇ ਅਸੀਂ ਪ੍ਰੈਂਕ ਕਰਕੇ, ਤੇ ਫਿਰ ਅਸੀਂ ਉਹੀ ਪ੍ਰੈਂਕ ਕਰਕੇ ਦਿਖਾਵਾਂਗੇ। ਇਹਨੂੰ ਪ੍ਰੈਂਕ ਕਹਿੰਦੇ ਆ? ਇਹਨੂੰ ਪ੍ਰੈਂਕ ਦਾ ਬੇੜਾ ਗਰਕ ਕਰਨਾ ਕਹਿੰਦੇ ਆ। ਸਾਰਾ ਕੁਝ ਜਾਣਦੇ ਹੋਏ ਵੀ ਓਵਰ ਐਕਟਿੰਗ ਕਰਨੀ, ਡਰਾਮਾ ਕਰਨਾ।
ਲਓ ਜੀ।
Thank you ਜੀ।
ਏਜ ਕਿੰਨੀ ਹੈ ਤੁਹਾਡੀ ਦੋਵਾਂ ਦੀ?
ਚੌਵੀ।
ਹੋਰ ਕੁਛ ਨਹੀਂ ਗਾਇਜ਼। ਹਾਂ, ਤੁਹਾਡੀ?
ਹੈ ਉਹ ਮੇਰੇ
ਇਹਨਾਂ ਦੀ ਹੈਗੀ ਅਠਾਈ।
ਕੀ ਜ਼ਿਆਦਾ ਧੱਕਾ ਲੱਗੇ? ਨਾ ਨਾ ਨਾ।
ਸੌਰੀ, ਮਜ਼ਾਕ ਹੁਣ ਆਪਣੀ ਸਾਈਡ, ਠੀਕ ਹੈ। ਇਹਨਾਂ ਦੀ ਏਜ ਹੈਗੀ ਹੈ ਪੈਂਤੀ।
ਹਾਂ ਹੈਂ ਨਹੀਂ।
ਏਜ ਦੋਨਾਂ ਨੂੰ ਹੀ ਨਹੀਂ ਪਤਾ ਗਾ ਵੀ ਕਿੰਨੀ ਆ ਕਿੰਨੀ ਨਹੀਂ ਗੀ, ਤਾਂ ਹੀ ਡਰਾਮੇ ਕਰੀ ਜਾਂਦੇ ਆ। ਵੀ ਹੈਰਾਨੀ ਵਾਲੀ ਗੱਲ, ਤੁਹਾਨੂੰ ਆਪਦੀ ਏਜ ਦਾ ਹੀ ਨਹੀਂ ਪਤਾ ਵੀ ਸਾਡੀ ਏਜ ਕਿੰਨੀ ਹੈ ਕਿੰਨੀ ਨਹੀਂ ਗੀ।
ਭਾਈ, ਮੈਂ ਫੇਸਬੁੱਕ ਤੇ ਕੰਟੈਕਟ ਕੀ ਕਰਾਂ?
ਕੀ ਪਾਵਾਂ ਕਰ, ਮੈਨੂੰ ਸਮਝ ਨਹੀਂ ਲੱਗੀ ਜੀ, ਪਲੀਜ਼ ਭਾਈ ਐਕਸਪਲੇਨ ਕਰ ਦਿਓ।
ਹਮ ਐਕਸਪਲੇਨ ਕਰ ਦੋਗੇ?
ਹਾਂਜੀ ਮੇਰੇ ਵੀਰੋ, ਜੇ ਫੇਸਬੁੱਕ ਤੇ ਤੁਸੀਂ ਪੈਸਾ ਕਮਾਉਣਾ ਹੈ, ਬਹੁਤ ਬਹੁਤ ਪੈਸਾ ਕਮਾਉਣਾ ਹੈ, ਤੇ ਆਪਾਂ ਅਗਲਾ ਵਲੋਗ ਫੇਸਬੁੱਕ ਤੇ ਹੀ ਜ਼ਰੂਰ ਪਾਵਾਂਗੇ।
ਆਪਾਂ ਨਹੀਂ ਦੱਸਾਂਗੇ, ਠੀਕ ਹੈ? ਆਪਾਂ ਨੂੰ ਖੁਦ ਨੂੰ ਇੰਨਾ ਨਹੀਂ ਪਤਾ ਹੈਗਾ, ਸਾਨੂੰ ਇੰਨੀ ਨੌਲੇਜ ਨਹੀਂ ਹੈਗੀ, ਸੋ ਤੁਸੀਂ ਆਪਣੇ ਅਕੋਰਡਿੰਗ ਵੀਡੀਓਜ਼ ਅਪਲੋਡ ਕਰੋ। ਮੈਂ ਹਾਂਜੀ,
YouTube ਤੇ ਸਰਚ ਕਰੋ, ਵਾਧੂ ਹੋ ਜਾਏ।
ਪਤਾ ਤਾਂ ਤੁਹਾਨੂੰ ਸਾਰਾ, ਸਾਰੇ ਕਾਸੇ ਦੀ ਨੌਲੇਜ ਹੈ। YouTube ਤੋਂ ਪੈਸੇ ਕਿਵੇਂ ਕਮਾਉਣੇ ਆ, ਫੇਸਬੁੱਕ ਤੋਂ ਪੈਸੇ ਕਿਵੇਂ ਕਮਾਉਣੇ ਆ, ਸਨੈਪਚੈਟ ਤੋਂ, ਇੰਸਟਾਗ੍ਰਾਮ ਤੇ ਕਿਵੇਂ ਪੈਸੇ ਕਮਾਉਣੇ ਆ, ਆਪਦੀ ਜਨਾਨੀ ਅੱਗੇ ਕਰਕੇ ਆਪ ਪਿੱਛੇ ਰਹਿ ਕੇ ਕਿਵੇਂ ਪੈਸੇ ਕਮਾਉਣੇ ਆ, ਸਾਰੇ ਕਾਸੇ ਦੀ ਤੁਹਾਨੂੰ ਨੌਲੇਜ ਹੈ। ਪਰ ਤੁਸੀਂ ਲੋਕਾਂ ਨੂੰ ਦੱਸਣਾ ਨਹੀਂ ਚਾਹੁੰਦੇ। ਤੁਹਾਨੂੰ ਆ ਵੀ ਕੋਈ ਸਾਡੇ ਵਾਂਗੂ ਪੈਸੇ ਨਾ ਕਮਾਉਣ ਲੱਗ ਜੇ, ਵੀ ਕੋਈ ਹੋਰ ਵਲੋਗਰ ਉੱਠ ਖੜਿਆ, ਲੋਕਾਂ ਨੂੰ ਪਤਾ ਲੱਗ ਗਿਆ ਵੀ ਕਿਵੇਂ ਪੈਸੇ ਕਮਾਉਣੇ ਆ, ਫਿਰ ਸਾਡੀ ਜਿਹੜੀ ਵੈਲਿਊ ਆ ਉਹ ਘੱਟ ਜੂਗੀ, ਸਾਨੂੰ ਲੋਕਾਂ ਨੇ ਘੱਟ ਵੇਖਣਾ, ਫਿਰ ਦੂਜੇ ਪਾਸੇ ਲੋਕੀ ਜ਼ਿਆਦਾ ਜਾ ਵੜਨਗੇ। ਤਾਂ ਕਰਕੇ ਤੁਸੀਂ ਲੋਕਾਂ ਨੂੰ ਦੱਸਦੇ ਨਹੀਂਗੇ। ਤੁਹਾਨੂੰ ਇਹ ਨਹੀਂਗਾ ਵੀ ਕਿਸੇ ਦਾ ਭਲਾ ਹੋ ਜਾਊਗਾ, ਕੋਈ ਗਰੀਬ ਹੋਊਗਾ ਉਹਦਾ ਘਰ ਪਾ ਲੂਗਾ ਚੰਗੀ ਤਰ੍ਹਾਂ।
YouTube ਤੇ ਸਰਚ ਕਰੋ।
ਤੇ ਬਾਕੀ ਜੇ ਫੇਸਬੁੱਕ ਦੀ ਨੌਲੇਜ ਲੈਣੀ ਹੈ, ਜਿੰਨੀ ਕੁ ਹੈਗੀ ਨੌਲੇਜ ਉਨੀ ਕੁ ਆਪਾਂ ਨੈਕਸਟ ਵਲੌਗ ਵਿੱਚ ਜ਼ਰੂਰ ਲਵਾਂਗੇ।
ਹਾਂਜੀ, ਆਪਾਂ ਪਰਸਨਲ ਨੰਬਰ ਦੇ ਦਿੰਦੇ ਹਾਂ, ਠੀਕ ਹੈ? ਇਹਨਾਂ ਦਾ ਪਰਸਨਲ ਨੰਬਰ, ਤੁਸੀਂ ਇਹਨਾਂ ਨਾਲ, ਹਾਂਜੀ, ਤੇ ਤੁਸੀਂ ਪਲੀਜ਼ ਇਹਨਾਂ ਨਾਲ ਗੱਲ ਕਰੋ ਤੇ ਕੋਈ ਵੀ ਇਨਫੋਰਮੇਸ਼ਨ ਲੈਣੀ ਹੋਵੇ ਇਹਨਾਂ ਤੋਂ ਲਵੋ।
ਨੜਿਨਵੇਂ ਕਿ ਨੱਬੇ ਨਾ ਲੱਗੇ ਨਾ ਲੱਭੇ। ਚਲੋ
ਆਖੇ ਇਹਨਾਂ ਦਾ ਪਰਸਨਲ ਨੰਬਰ ਦੇ ਦਿੰਨੇ ਅਸੀਂ ਤੇ ਫੋਨ ਲਾਓ ਤੇ ਫ੍ਰੀ ਵਿੱਚ ਸਾਰੀ ਇਹਨਾਂ ਤੋਂ ਜਾਣਕਾਰੀ ਲਓ ਵੀ ਕਿਵੇਂ ਪੈਸੇ ਕਮਾਉਣੇ, ਕਿਵੇਂ ਨਹੀਂ ਕਮਾਉਣੇ। ਜੇ ਤੁਸੀਂ ਕਿਸੇ ਨੂੰ ਦੱਸਣਾ ਹੁੰਦਾ ਨਾ, ਤਾਂ ਤੁਸੀਂ ਆਹ ਵੀਡੀਓ ਦੇ ਵਿੱਚ ਹੀ ਦੱਸ ਦੇਣਾ ਸੀਗਾ। ਤੇ ਜੇ ਉਹ ਕਹਿਣ ਲੱਗਾ ਸੀਗਾ ਨਾ ਵੀ ਨੈਕਸਟ ਵਲੌਗ ਦੇ ਵਿੱਚ ਦੱਸਾਂਗੇ, ਉਹਨੇ ਉੱਥੇ ਵੀ ਰੋਕਤਾ ਵੀ ਨਹੀਂ, ਵਲੌਗ ਦੇ ਵਿੱਚ ਵੀ ਨਹੀਂ ਆਪਾਂ ਦੱਸਣਾਗਾ। ਤੇ ਪਰਸਨਲ ਨੰਬਰ ਤਾਂ ਤੁਸੀਂ ਦੇ ਹੀ ਖੜੇ ਆ ਵੀ ਜੇ ਕਿਸੇ ਦਾ ਭਲਾ ਹੋ ਜਾਊਗਾ ਤੁਹਾਡੇ ਹੱਥੋਂ ਤਾਂ ਕੀ ਮਾੜਾ ਹੋ ਜਾਊਗਾ ਫਿਰ, ਹੈ? ਪਰ ਗੱਲ ਜਿਹੜੀ, ਅਸੀਂ ਕਿਸੇ ਦਾ ਭਲਾ ਨਹੀਂ ਨਾ ਕਰਨਾ ਗਾ, ਅਸੀਂ ਸਿਰਫ ਆਪਦੇ ਬਾਰੇ ਸੋਚਣਾ ਵਾ।
भैया और दी, हम आपसे मिलना चाहते हैं, आप जहाँ से भी रहते हो, आपका एड्रेस भेज दो प्लीज़।
ਐਡਰੈਸ ਭੇਜ ਦੇਤਾ ਹੂੰ, ਮੋਗਾ ਪੀਬੀ ਉਨੱਤੀ,
ਰਾਈਟ ਲੈਫਟ ਗਲੀ।
ਰਾਈਟ ਲੈਫਟ ਗਲੀ।
ਬਹੁਤ ਸੌਖਾ ਐਡਰੈਸ ਦੱਸਿਆ, ਇੰਨਾ ਸੌਖਾ ਐਡਰੈਸ ਦੱਸਿਆ ਤੁਸੀਂ ਵੀ ਬੰਦਾ ਮੋਗੇ ਵਿੱਚ ਵੜਦਾ ਹੀ ਲੱਭ ਲੂਗਾ ਤੁਹਾਡਾ ਘਰ ਕਿੱਥੇ ਕਿੱਥੇ ਨਹੀਂ। ਨਹੀਂ, ਮੋਗੇ ਦੇ ਵਿੱਚ ਸਿਰਫ ਦੋ ਹੀ ਗਲੀਆਂ, ਇੱਕ ਲੈਫਟ ਨੂੰ ਜਾਂਦੀ, ਇੱਕ ਰਾਈਟ ਨੂੰ ਜਾਂਦੀ, ਹੋਰ ਕੋਈ ਗਲੀ ਹੈ ਨਹੀਂ ਗੀ ਉੱਥੇ, ਹੋਰ ਕੋਈ ਰੋਡ ਹੈ ਨਹੀਂ ਗਾ ਉੱਥੇ ਵੀ ਮੋਗੇ ਜਾਓ ਇੱਕ ਗਲੀ ਲੈਫਟ ਤੇ ਇੱਕ ਰਾਈਟ। ਆਏ ਵੀ ਨਹੀਂ ਦੱਸਿਆ ਵੀ ਕਿਹੜੀ ਗਲੀ ਮੁੜਨੀ ਹੈ, ਲੈਫਟ ਕਿ ਰਾਈਟ। ਬਸ ਮੈਂ ਤੁਹਾਨੂੰ ਐਡਰੈਸ ਦੱਸਣ ਦਾ ਵੱਲ ਵੀ ਨਹੀਂ ਗਾ ਸਾਡਾ ਐਡਰੈਸ ਕੀ ਹੈ ਕੀ ਨਹੀਂ। ਜੇ ਤੁਸੀਂ ਨਹੀਂ ਦੱਸਣਾ ਤਾਂ ਸਿੱਧਾ ਭੌਂਕ ਪਓ ਵੀ ਹਾਂ ਭਾਈ ਅਸੀਂ ਆਪਦਾ ਐਡਰੈਸ ਨਹੀਂ ਦੱਸਣਾ ਹੈਗਾ।
ਨੂੰ ਤਾਂ ਪਤਾ ਇਹਨਾਂ ਨੇ ਘੈਂਟ ਹੋਵੋਗੇ, ਤੁਸੀਂ ਵੀ ਘੈਂਟ।
ਹਾਂਜੀ।
ਤੇ ਆਪਣਾ ਥੋੜਾ ਜਿਹਾ ਤੁਹਾਨੂੰ ਪਤਾ ਹੀ ਨਾ, ਥੋੜਾ ਜਿਹਾ ਮੂਡ ਸੈੱਟ ਆ ਬਾਹਰ, ਹੁਣ ਥੋੜਾ ਜਿਹਾ ਸੈੱਟ ਆਂਗੇ।
ਅਨਪੜ੍ਹੋ ਅਨਪੜ੍ਹੋ, ਐਵੇਂ ਥੋੜ੍ਹਾ ਕਹਿ ਦਿੰਦੇ ਵੀ ਉਹਦੇ ਚਾਰ ਜਮਾਤਾਂ ਪੜ੍ਹ ਲੈਂਦੇ। ਮੂਡ ਅਪਸੈਟ ਹੁੰਦਾ, ਸੈਟਅਪ ਨਹੀਂ ਹੁੰਦਾ ਗਾ। ਸੈਟਅਪ ਬਾਕਸ ਹੁੰਦਾ ਜਿਹੜਾ ਆਪਾਂ ਟੀ ਵੀ ਨਾਲ ਕਨੈਕਟ ਕਰਦੇ ਹਾਂ। ਤੁਹਾਡਾ ਮੂਡ ਉਹ ਚੀਜ਼ ਹੈ ਜਿਹੜੀ ਟੀ ਵੀ ਨਾਲ ਕਨੈਕਟ ਹੋ ਜਾਂਦੀ, ਕਿਸੇ ਚੀਜ਼ ਨਾਲ ਵੀ ਕਨੈਕਟ ਹੋ ਜਾਂਦੀ ਹੈ, ਸੈਟਅਪ ਹੋ ਜਾਂਦਾ। ਮੂਡ ਅਪਸੈਟ ਹੁੰਦਾ ਅਨਪੜ੍ਹੋ, ਮੂਡ ਅਪਸੈਟ ਹੁੰਦਾ। ਜੇ ਨਹੀਂ ਬੋਲਣਾ ਆਉਂਦਾ ਸਿੱਧਾ ਕਹਿ ਦਿਓ ਸਾਡਾ ਮੂਡ ਠੀਕ ਨਹੀਂ ਗਾ, ਖਰਾਬ ਆ ਸਾਡਾ ਮੂਡ, ਉਦਾਸ ਆ ਸਾਡਾ ਮਨ। ਅਨਪੜ੍ਹੋ, ਪੜ੍ਹ ਲਿਆ ਕਰੋ ਚਾਰ ਜਮਾਤਾਂ, ਹਜੇ ਵੀ ਕੁਛ ਨਹੀਂ ਵਿਗੜਿਆ, ਡੁੱਲੇ ਬਿਰਾਂ ਦਾ ਕੁਛ ਨਹੀਂ ਵਿਗੜਿਆ। ਹੁਣ ਵੀ ਔਨਲਾਈਨ ਕਲਾਸਿਸ ਲਾ ਲਓ, ਬਥੇਰੇ ਐਪ ਆਏ ਵੇ ਆ, ਪੜ੍ਹ ਲਓ ਉੱਥੇ।
ਤੇ ਬਾਕੀ ਹੁਣ ਆਪਾਂ ਚੱਲੇ ਘੈਂਟ ਜਿਹੀ ਲੋਕੇਸ਼ਨ ਤੇ। ਤੇ ਕਾਫੀ ਦਿਨ ਹੋ ਗਏ ਆਪਾਂ ਵੀਡੀਓ ਵੀਡੀਓ ਨਹੀਂ ਬਣਾਈਆਂ।
ਤੇ ਦਿਖਾਉਂਦੇ ਤੁਹਾਨੂੰ ਅੱਗੇ, ਬਣੇ ਰਹੋ ਆਪਣੇ ਵਲੌਗ ਨਾਲ।
ਬਾਕੀ ਮਾਹੌਲ ਸ਼ਾਲ ਦੇ ਲਈ ਇੱਕ ਨੰਬਰ ਹੈਗਾ।
ਮੀਂਹ ਵਾਲਾ ਮੌਸਮ ਹੋਇਆ ਪਿਆ।
ਆਹ ਦੇਖ ਲਓ ਇਹਨਾਂ ਦੇ ਹਾਲ, ਪੰਜਾਬ ਪਾਣੀ 'ਚ ਡੁੱਬਿਆ ਪਿਆ ਤੇ ਇਹਨਾਂ ਨੂੰ ਵੀ ਅਸੀਂ ਘੈਂਟ ਜਿਹੀ ਲੋਕੇਸ਼ਨ ਲੱਭ ਕੇ ਰੀਲਸ ਬਣਾਈ ਗਈ, ਬਹੁਤ ਦਿਨ ਹੋ ਗਏ ਅਸੀਂ ਬਣਾਈਆਂ ਨਹੀਂ ਗੀਆਂ। ਵੀ ਇਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਤਾਂ ਕੀ ਕਰਨੀ ਹੈ, ਇੰਨਾ ਇਹਨਾਂ ਨੂੰ ਪੈਸਾ ਬਣਦਾ, ਕੀ ਹੈਲਪ ਕਰਨੀ ਹੈ ਇਹਨਾਂ ਨੇ। ਉੱਤੇ ਲੋਕੇਸ਼ਨਾਂ ਲੱਭ ਲੱਭ ਕੇ ਵੀਡੀਓਜ਼ ਬਣਾਉਂਦੇ ਆਏ ਨੇ ਵੀ ਅਸੀਂ ਘਰੇ ਬਹਿ ਕੇ ਅਰਦਾਸ ਹੀ ਕਰ ਲਈਏ ਵੀ ਬਾਬਾ ਜੀ ਮਿਹਰ ਕਰੋ, ਬਹੁਤ ਹੋ ਗਈ, ਬਹੁਤ ਤਬਾਹੀ ਹੋ ਗਈ, ਵੀ ਹੁਣ ਬਸ ਸ਼ਾਂਤੀ ਕਰੋ, ਬਖਸ਼ੋ ਹੁਣ ਨਾ। ਪਰ ਆਪਾਂ ਇਹ ਕੰਮ ਨਹੀਂ ਨਾ ਕਰ ਸਕਦੇ ਗੇ, ਨਾ ਤਾਂ ਆਪਾਂ ਹੈਲਪ ਕਰ ਸਕਦੇ, ਨਾ ਹੀ ਆਪਾਂ ਅਰਦਾਸ ਕਰ ਸਕਦੇ ਹਾਂ। ਆਪਾਂ ਬਸ ਰੀਲਸ ਬਣਾ ਸਕਦੇ ਹਾਂ, ਵਲੋਗਸ ਬਣਾ ਸਕਦੇ ਹਾਂ।
ਹਾਂਜੀ
ਚਲੋ ਬਾਕੀ ਹੁਣ ਆਪਾਂ ਮਿਲਦੇ ਹਾਂ ਅੱਗੇ, ਠੀਕ ਹੈ? ਲੋਕੇਸ਼ਨ ਚੱਲ ਕੇ ਮਿਲਦੇ ਹਾਂ।
ਹਾਂਜੀ ਹਾਂਜੀ।
ਅੱਛਾ, ਦੂਜੀ ਜੋੜੀ ਵੀ ਨਾਲ ਹੀ ਚੱਲੀ ਆ ਭੋਲੇ ਦੀ ਤੇ ਭੋਲੀ ਦੀ। ਠੀਕ ਆ, ਕੰਮ ਖਿੱਚ ਕੇ ਰੱਖੋ, ਤੁਹਾਨੂੰ ਕੀ ਫਰਕ ਪੈਂਦਾ? ਪੰਜਾਬ ਛੱਡ ਕੇ ਸਾਰਾ ਭਾਰਤ ਪਾਣੀ 'ਚ ਡੁੱਬ ਜੇ, ਪਰ ਤੁਹਾਨੂੰ ਫਰਕ ਨਹੀਂ ਪੈਂਦਾ। ਤੁਹਾਡੇ ਰੀਲਸ ਤੇ ਵਲੌਗ ਨਹੀਂ ਰੁਕਣੇ ਚਾਹੀਦੇ ਬਸ।
ਕਰੋ ਜੀ ਲੋਕੇਸ਼ਨ, ਆਪਾਂ ਪਹੁੰਚ ਗਏ ਜੇ। ਇਹ ਕੀ ਲੱਗ ਰਿਹਾ ਤੁਹਾਨੂੰ? ਕਿਹੜਾ ਕਿਲਾ ਲੱਗ ਰਿਹਾ?
ਲਾਲ ਕਿਲੇ ਵਾਂਗੂ ਲੱਗੀ ਜਾਂਦਾ।
ਹਾਂ, ਜਮਾਂ ਲਾਲ ਕਿਲੇ ਦੀ ਕਾਪੀ ਹੈ ਨਾ।
ਹਮ, ਲਾਲ ਕਿਲੇ ਦੀ ਸਸਤੀ ਕਾਪੀ ਹੈ ਇਹ।
ਚਲੋ ਮੰਨਿਆ ਵੀ ਇਹ ਤਾਂ ਲਾਲ ਕਿਲੇ ਦੀ ਕਾਪੀ ਹੈ ਜਿਹੜੀ ਇਹ ਪੈਲੇਸ ਆ, ਪਰ ਕਾਲੋ ਕਿਹਦੀ ਕਾਪੀ ਆ? ਪੁੱਠੇ ਤਵੇ ਦੀ? ਕਾਲੋ ਵੀ ਦੱਸ ਨਾ ਕਿਹਦੀ ਕਾਪੀ ਆ। ਹੁਣ ਉਹਨੂੰ ਤਾਂ ਤੂੰ ਦੱਸਤਾ ਵੀ ਉਹ ਜਿਹੜੀ ਪੈਲੇਸ ਆ ਉਹ ਲਾਲ ਕਿਲੇ ਦੀ ਕਾਪੀ ਆ। ਕਾਲੋ ਦੱਸ ਨਾ, ਜਿਹੜੇ ਪਤੀਲੇ ਥੱਲੇ ਕਾਲਸ ਲੱਗੀ ਹੁੰਦੀ ਆ ਉਹਦੀ ਕਾਪੀ ਆ ਕਿ ਜਿਹੜੇ ਤਵੇ ਦਾ ਪੁੱਠਾ ਪਾਸਾ ਹੁੰਦਾ ਉਹਦੀ ਕਾਪੀ ਆ?
ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਸਭ ਠੀਕ ਠਾਕ ਜੋ?
ਠੀਕ ਠਾਕ ਹੋ?
ਆ ਜਾਓ ਫਿਰ। ਆ ਸੋਨੂੰ ਸਿੱਤੋ ਵਾਲੀ ਆ, ਕਿੱਧਰ ਚੱਲਿਆ?
ਆ ਜਾਓ ਫਿਰ, ਵੇਲੀ ਆ, ਜਵਾਬ ਚ ਆ ਜਾਓ।
ਸੋਨੂੰ ਸਿੱਤੋ ਵਾਲੀ ਕਿੱਧਰ ਚੱਲਿਆ?
ਉਹ ਸੀਤੋ ਵਾਲਿਆ ਚੋਬਰਾ।
ਵੈਸੇ ਕਾਲੋ ਨੂੰ ਆਹ ਨਾਮ ਸੂਟ ਕਰਦਾ ਵਾ, ਸੋਨੂੰ ਸੀਤੋ ਵਾਲੀ, ਤੇ ਉਹਨੂੰ ਵੀ ਸ਼ਰਮ ਨਹੀਂ ਆਉਂਦੀ ਕਿ ਵੀ ਸੋਨੂੰ ਹੈਗੀ ਮੇਰੀ ਹੈ ਤੇ ਮੈਂ ਵੀ ਉਹਨੂੰ ਕਹੀ ਜਾਂਦਾ ਸੋਨੂੰ ਸੀਤੋ ਵਾਲੀ। ਸ਼ਰਮ ਆ ਤੁਹਾਡੀ ਜਮਾਂ ਲੱਥੀ ਵੀ ਆ, ਕੁਛ ਵੀ ਬੋਲ ਦਿੰਦੇ ਆ ਵਲੌਗ ਦੇ ਵਿੱਚ, ਕੁਛ ਵੀ।
ਐਕਸਕਿਊਜ਼ ਮੀ, ਤੁਸੀਂ ਸ਼ੂਟ ਕਰ ਰਹੇ ਹੋ?
ਨਹੀਂ, ਵੀਡੀਓ ਸ਼ੂਟ ਕਰ ਰਹੇ
ਨਹੀਂ, ਉਹ ਕੁੜੀ ਫਾਰਸੀ ਚ ਬੋਲੀ ਸੀ ਕਿ ਉਰਦੂ ਚ ਬੋਲੀ ਸੀਗੀ ਜਿਹੜੀ ਤੈਨੂੰ ਸਮਝ ਨਹੀਂ ਲੱਗੀ? ਉਹਨੇ ਵੀ ਤਾਂ ਹੀ ਪੁੱਛਣਾ ਸ਼ੂਟ ਕਰ ਰਹੇ ਹੋ, ਤੂੰ ਕਹਿ ਦੇ ਵੀ ਹਾਂ ਸ਼ੂਟ ਕਰ ਰਹੇ ਹਾਂ। ਆਖੇ ਨਹੀਂ, ਵੀਡੀਓ ਸ਼ੂਟ ਕਰ ਰਹੇ ਹਾਂ ਅਸੀਂ।
ਮਿੰਟ, ਤੁਹਾਡੇ ਤੁਹਾਡੇ ਨਾਲ ਗੱਲ ਕਰਨੀ ਹੈ। ਆ ਲੈ ਲੈ ਗੱਲ ਕਰ। ਸਤਿ ਸ਼੍ਰੀ ਅਕਾਲ ਬੁਲਾ ਚੱਲ।
ਇੱਧਰੋਂ ਆਉਂਦੀ ਮੇਰੇ।
ਮੈਨੂੰ ਲੱਗਦਾ ਕੁੜੀ ਕਾਲੋ ਦੀ ਕੱਟੜ ਫੈਨ ਆ, ਕਿਉਂਕਿ ਜਿਹਦੀ ਵੀ ਗੱਲ ਕਰਵਾਉਣਾ ਹੈ ਮੈਨੂੰ ਲੱਗਦਾ ਉਹਨੇ ਅਗਲੇ ਨੇ ਸਤਿ ਸ਼੍ਰੀ ਅਕਾਲ ਨਹੀਂ ਬੁਲਾਈ, ਤਾਂ ਕਰਕੇ ਉਹ ਪੂਰਾ ਰੋਬ ਚ ਬੋਲੀ ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ ਚੱਲ। ਐਡੇ ਵੀ ਕੀ ਵੱਡੇ ਫੈਨ ਹੋਣਾ ਤੁਸੀਂ ਇਹਨਾਂ ਦੇ ਵਲੋਗਰਾਂ ਦੇ। ਮੈਨੂੰ ਇੱਕ ਗੱਲ ਨਹੀਂ ਸਮਝ ਲੱਗਦੀ ਵੀ ਤੁਸੀਂ ਫੈਨ ਆ, ਚਲੋ ਫੈਨ ਬਣ ਕੇ ਰਹੋ, ਪਰ ਕੱਟੜ ਫੈਨ ਵੀ ਨਾ ਨਾ ਬਣੋ ਇਹਨਾਂ ਦੇ, ਵੀ ਉਹਨਾਂ ਪਿੱਛੇ ਤੁਸੀਂ ਹੋਰਾਂ ਨਾਲ ਲੜਾਈ ਕਰਦੇ ਫਿਰੋ। ਇਹਨਾਂ ਵਲੋਗਰਾਂ ਦਾ ਕੀ ਹੈ, ਤੇ ਪੈਰ ਪੈਰ ਤੇ ਮੁੱਕਰ ਜਾਂਦੇ ਆ। ਅੱਜ ਆਹ ਗੱਲ ਕਹਿ ਤੀ ਵਲੋਗ ਦੇ ਵਿੱਚ, ਕੱਲ੍ਹ ਨੂੰ ਉਹ ਗੱਲ ਕਹਿ ਤੀ, ਖੜੇ ਪੈਰ ਮੁੱਕਰ ਜਾਂਦੇ ਆ ਤਾਂ ਖੜੇ ਪੈਰ। ਇਸ ਲਈ ਬਚ ਕੇ ਰਹੋ ਇਹਨਾਂ ਵਲੋਗਰਾਂ ਤੋਂ, ਬਾਹਲਾ ਇਹਨਾਂ ਤੇ ਨਾ ਵਿਸ਼ਵਾਸ ਕਰੋ, ਇਹ ਕਿਸੇ ਦੇ ਨਹੀਂ ਬਣਦੇ, ਇਹਨਾਂ ਨੂੰ ਸਿਰਫ ਆਪਦੇ ਪੈਸੇ ਨਾਲ, ਆਪਦੇ ਵਿਊ ਨਾਲ ਮਤਲਬ ਆ। ਹਾਂਜੀ, ਕਰਦੇ ਆ ਫਿਰ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਤੇ ਮਿਲਦੇ ਆ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।